ਆਏ ਦਿਨ ਜੋ ਪੰਜਾਬ ਦੇ ਹਾਲਾਤ ਬਣਦੇ ਜਾਂਦੇ ਆ, ਬੇਸ਼ੱਕ ਸਾਡੇ ਸਾਰਿਆਂ ਦੇ ਅੱਖੋਂ ਪਰੋਖੇ ਨੇ। ਅਸੀਂ ਸੋਸ਼ਲ ਮੀਡੀਆ 'ਤੇ ਜਾਂ ਆਮ ਰੋਜ਼ਮਾਰਾ ਜ਼ਿੰਦਗੀ ਦੇ ਵਿੱਚ ਆਉਂਦੇ ਜਾਂਦੇ ਕਈ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਖਦੇ ਹਾਂ, ਜਿਹੜੀਆਂ ਕਿਤੇ ਨਾ ਕਿਤੇ ਜਾ ਕੇ ਇਨਸਾਨੀਅਤ ਨੂੰ ਸ਼ਰਮਸਾਰ ਕਰਦੀਆਂ ਨੇ। ਜਿੱਥੇ ਇਨਸਾਨੀਅਤ ਨੂੰ ਸ਼ਰਮਸਾਰ ਕਰਦੀਆਂ ਨੇ, ਉੱਥੇ ਜੇ ਅਸੀਂ ਆਪਦੇ ਚੌਗਿਰਦੇ ਦੇ ਵਿੱਚ ਦੇਖੀਏ, ਆਲੇ ਦੁਆਲੇ ਦੇ ਦੇ ਵਿੱਚ ਦੇਖੀਏ, ਤਾਂ ਅਨੇਕਾਂ ਇਸ ਤਰ੍ਹਾਂ ਦੀਆਂ ਸਾਨੂੰ ਉਦਾਹਰਨਾਂ ਮਿਲਣਗੀਆਂ, ਜਿੱਥੇ ਜਾ ਕੇ ਮਨ ਦੇ ਵਿੱਚ ਆਉਂਦਾ ਕਿ ਕੁਛ ਨਾ ਕੁਛ ਇਹਨਾਂ ਉੱਤੇ ਬੋਲਣਾ ਜ਼ਰੂਰ ਬਣਦਾ। ਸੋ ਅਸੀਂ ਗੱਲ ਕਰੀਏ ਪੰਜਾਬ ਦੀ, ਕਿਉਂਕਿ ਅਸੀਂ ਪੰਜਾਬ ਦੇ ਜਾਏ ਹਾਂ, ਪੰਜਾਬ ਦੇ ਵਿੱਚ ਰਹਿੰਦੇ ਹਾਂ, ਅਤੇ ਅੱਜ ਪੰਜਾਬ ਜਿਹੜਾ ਪੰਜ ਆਬਾਂ ਦੀ ਧਰਤੀ ਹੋਇਆ ਕਰਦਾ ਸੀ ਕਦੇ, ਜਿਹਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਅੱਜ ਉਹ ਪੰਜਾਬ ਦੇ ਵਿੱਚ ਕਿਤੇ ਗ੍ਰੰਥੀ ਸਿੰਘ ਬੱਚੀਆਂ ਦੇ ਨਾਲ ਛੇੜਛਾੜ ਕਰਦਾ ਨਜ਼ਰ ਆਉਂਦਾ, ਕਿਤੇ ਧੀਆਂ ਦੀਆਂ ਇੱਜ਼ਤਾਂ ਲੁੱਟੀਆਂ ਜਾਂਦੀਆਂ, ਕਿਤੇ ਨਸ਼ੇ ਦੇ ਨਾਲ ਸਾਡੇ ਪੁੱਤ ਆ ਜਿਹੜੇ ਝੋਨਿਆਂ ਦੇ ਵਿੱਚੋਂ ਮੂਧੇ ਮੂੰਹ ਡਿੱਗਿਆਂ ਦੀਆਂ ਸਾਨੂੰ ਲਾਸ਼ਾਂ ਮਿਲਦੀਆਂ, ਕਿਤੇ ਚੁਬੱਚਿਆਂ ਦੇ ਵਿੱਚੋਂ ਡਿੱਗਿਆਂ ਪਿਆਂ ਦੀਆਂ ਲਾਸ਼ਾਂ ਮਿਲਦੀਆਂ, ਕਿਤੇ ਕਥਾਨਾਂ ਦੇ ਵਿੱਚੋਂ। ਦੂਸਰੇ ਪਾਸੇ ਪੰਜਾਬ ਦੇ ਵਿੱਚ ਵੇਖਿਆ ਜਾਵੇ ਤਾਂ ਬੇਰੁਜ਼ਗਾਰੀ ਨੂੰ ਲੈ ਕੇ ਟੀਚਰ ਆ ਜਿਹੜੇ ਸਾਡੇ, ਉਹ ਲੰਮੇ ਸਮਿਆਂ ਤੋਂ ਧਰਨਿਆਂ 'ਤੇ ਬੈਠੇ, ਟੈਂਕੀਆਂ 'ਤੇ ਚੜ੍ਹੇ, ਰੇਲਾਂ ਨੂੰ ਰੋਕਿਆ, ਬੜਾ ਕੁਛ ਕੀਤਾ। ਅਗਲੀ ਗੱਲ ਆ ਜੇ ਕਿਸਾਨੀ ਪੱਖ ਦੀ, ਤਾਂ ਕਿਸਾਨ ਆ ਜਿਹੜੇ ਐਮ ਐਸ ਪੀ ਨੂੰ ਲੈ ਕੇ ਦਿਨ ਰਾਤ ਖਨੌਰੀ, ਸ਼ੰਭੂ ਬਾਰਡਰਾਂ 'ਤੇ ਮੋਰਚੇ ਲਾਏ ਨਜ਼ਰ ਆ ਰਹੇ ਨੇ। ਹੈਰਾਨੀ ਹੁੰਦੀ ਹੈ ਇਸ ਗੱਲ ਦੀ ਕਿ ਜਦੋਂ ਇਲੈਕਸ਼ਨਸ ਆਉਂਦੇ ਨੇ ਤਾਂ ਅਸੀਂ ਜਿਹੜੇ ਨੁਮਾਇੰਦੇ, ਜਿਹੜੇ ਵਿਧਾਇਕ ਜਿਤਾਉਂਦੇ ਹਾਂ, ਉਹਨਾਂ ਨੂੰ ਇਸ ਕਰਕੇ ਜਿਤਾਉਂਦੇ ਹਾਂ ਕਿ ਸਾਡੇ ਪੰਜਾਬ ਦੀ ਡਿਵੈਲਪਮੈਂਟ ਹੋਵੇ, ਸਾਡੇ ਨੌਜਵਾਨਾਂ ਦਾ ਭਵਿੱਖ ਆ ਜਿਹੜਾ ਉਹ ਵਧੀਆ ਅਤੇ ਸੁਖਾਰਤ ਹੋਵੇ। ਜਦੋਂ ਇਹ ਨੁਮਾਇੰਦੇ ਜਿੱਤ ਜਾਂਦੇ ਆ, ਪਤਾ ਨਹੀਂ ਉਹ ਕਿਹੜੀ ਲੱਕੜ ਦੀ ਕੁਰਸੀ ਬਣੀ ਆ ਜਿਹਦੇ ਉੱਤੇ ਬੈਠ ਕੇ ਇਹ ਭੁੱਲ ਜਾਂਦੇ ਨੇ ਕਿ ਜਨਤਾ ਦੇ ਨਾਲ ਵੀ ਸਾਡੇ ਕੁਛ ਵਾਅਦੇ ਸੀ। ਹੁਣ ਅੱਜ ਆਪਾਂ ਗੱਲ ਕਰਾਂਗੇ ਸੀ ਐਮ ਭਗਵੰਤ ਮਾਨ ਸਾਹਿਬ ਬਾਰੇ ਅਤੇ ਤਰਾਨਵੇਂ ਜਿੱਤੇ ਵਿਧਾਇਕਾਂ ਬਾਰੇ। ਬਹੁਤ ਸਾਰਿਆਂ ਨੂੰ ਮੇਰੀਆਂ ਗੱਲਾਂ ਕੌੜੀਆਂ ਜ਼ਰੂਰ ਲੱਗਣੀਆਂ, ਲੱਗਦੀਆਂ ਤਾਂ ਲੱਗੀ ਜਾਣ, ਪਰ ਇਹ ਇੱਕ ਸੱਚ ਆ। ਕਹਿੰਦੇ ਨਾ, ਜੇ ਆਪਣੇ ਆਪ ਨੂੰ ਦੇਖਣਾ ਹੋਵੇ ਤਾਂ ਤੁਸੀਂ ਸ਼ੀਸ਼ੇ ਦੇ ਸਾਹਮਣੇ ਜਾ ਕੇ ਖੜ੍ਹ ਜਾਓ, ਇੱਕ ਆਇਨਾ ਜਿਹੜਾ ਤੁਹਾਨੂੰ ਤੁਹਾਡਾ ਸੱਚ ਬਿਆਨ ਕਰਦਾ ਕਿ ਤੁਸੀਂ ਕੀ ਹੋ। ਕਦੇ ਅੱਖਾਂ ਨੇ ਅੱਖਾਂ ਨੂੰ ਦੇਖਿਆ ਨਹੀਂ, ਨਜ਼ਰਾਂ ਨੇ ਨਜ਼ਰਾਂ ਨੂੰ ਕਦੇ ਨਹੀਂ ਦੇਖਿਆ, ਪਰ ਜਦੋਂ ਵੀ ਅਸੀਂ ਆਪਣੇ ਆਪ ਨੂੰ ਦੇਖਿਆ ਤਾਂ ਸ਼ੀਸ਼ੇ ਨੂੰ ਸ਼ੀਸ਼ੇ ਵਿੱਚ ਦੀ ਨਿਹਾਰਿਆ ਅਤੇ ਸ਼ੀਸ਼ੇ ਨੇ ਕਦੇ ਸਾਨੂੰ ਝੂਠ ਨਹੀਂ ਬੋਲਿਆ, ਕਿਉਂਕਿ ਉਹਨੇ ਜੋ ਸਾਡੀ ਅਸਲੀਅਤ ਆ, ਜਿਸ ਤਰ੍ਹਾਂ ਦੀ ਸਾਡੀ ਬਣਤਰ ਆ, ਉਹਨੇ ਸਾਨੂੰ ਉਸੇ ਤਰ੍ਹਾਂ ਦਾ ਦੁਹਰਾਇਆ।
ਹੁਣ ਗੱਲ ਕਰਦੇ ਹਾਂ ਆਪਾਂ ਸੀ ਐਮ ਸਾਹਿਬ ਦੀ। ਆਪਾਂ ਸਾਰੇ ਲੋਕ ਢੰਡੋਰਾ ਬਹੁਤ ਜ਼ਿਆਦਾ ਪਿੱਟ ਰਹੇ ਹਾਂ, ਮੈਂ ਵੀ ਬੋਲ ਰਹੀ ਹਾਂ, ਸਾਰੇ ਬੋਲ ਰਹੇ ਆ ਨਸ਼ੇ ਤਾਂ ਵੀ ਨਸ਼ਾ ਇੰਨਾ ਜ਼ਿਆਦਾ ਵੱਧ ਗਿਆ, ਬੇਰੁਜ਼ਗਾਰੀ ਵੱਧ ਗਈ, ਲੋਕਾਂ ਦੇ ਕੰਮ ਨਹੀਂ ਹੋ ਰਹੇ, ਹੈ ਨਾ। ਪ੍ਰਸ਼ਾਸਨ ਆ ਜਿਹੜਾ ਉਹ ਆਪਣੀ ਮਨਮਾਨੀ ਕਰ ਰਿਹਾ। ਪਰ ਕਿਤੇ ਨਾ ਕਿਤੇ ਜਾ ਕੇ ਕਦੇ ਅਸੀਂ ਇਹ ਸੋਚਿਆ ਕਿ ਇਹਦਾ ਮੁੱਖ ਕਾਰਨ ਕੀ ਹੋ ਸਕਦਾ, ਇਹ ਸਾਡੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਕਿਉਂ ਨਹੀਂ ਹੋ ਰਹੀ? ਪਿਛਲੇ ਦਿਨਾਂ ਦਾ ਜੇ ਸਰਵੇ ਦੀ ਗੱਲ ਕਰਾਂ ਤਾਂ ਪਿਛਲੇ ਦਿਨਾਂ ਦੇ ਵਿੱਚ ਜੋ ਡਾਟਾ ਮੈਂ ਇਕੱਠਾ ਕੀਤਾ, ਉਹਦੇ ਮੁਤਾਬਕ ਮੈਨੂੰ ਇੱਕ ਚੀਜ਼ ਆਈ ਆ ਕਿ ਅਸੀਂ ਸਾਡੇ ਵਿਧਾਇਕ ਬੜਾ ਕਹਿ ਰਹੇ ਆ ਕਿ ਸੀ ਐਮ ਮਾਨ ਸਾਹਿਬ ਆ ਜਿਹੜੇ ਸਾਨੂੰ ਉਹ ਬਣਦੇ ਅਖਤਿਆਰ ਹੀ ਨਹੀਂ ਦੇ ਰਹੇ। ਬਹੁਤ ਸਾਰੇ ਵਿਧਾਇਕ ਚੰਗੇ ਵੀ ਆ ਜਿਹੜੇ ਕੰਮ ਬੜੇ ਵਧੀਆ ਆਪਣੇ ਇਲਾਕੇ ਦੇ ਵਿੱਚ ਕਰ ਰਹੇ ਨੇ, ਉਹਨਾਂ ਦੀਆਂ ਉਦਾਹਰਨਾਂ ਵੀ ਜੇ ਲੋਕ ਲੈਣੀਆਂ ਚਾਹੁਣ ਤਾਂ ਬਹੁਤ ਸਾਰੇ ਵਿਧਾਇਕਾਂ ਦੀਆਂ ਉਦਾਹਰਨਾਂ ਨੇ, ਜਿਨ੍ਹਾਂ ਨੂੰ ਇਹ ਨਹੀਂ ਆ ਕਿ ਸਾਡੇ ਕੋਲੇ ਪਾਵਰਾਂ ਹੋਣ ਅਸੀਂ ਤਾਂ ਕੰਮ ਕਰੀਏ, ਉਹ ਦਿਲ ਤੋਂ ਲੋਕਾਂ ਨਾਲ ਜੁੜੇ ਹੋਏ ਨੇ। ਅਤੇ ਕਈ ਲੋਕ ਆ ਜਿਨ੍ਹਾਂ ਨੂੰ ਇਹ ਆ ਵੀ ਇੱਕ ਵਾਰੀ ਆਮ ਆਦਮੀ ਪਾਰਟੀ ਆਈ, ਅਸੀਂ ਸੱਤਾ ਦੇ ਵਿੱਚ ਆਏ ਹਾਂ, ਪਤਾ ਨਹੀਂ ਅੱਗੇ ਜਾ ਕੇ ਅਸੀਂ ਆਉਣਾ ਜਾਂ ਨਹੀਂ ਆਉਣਾ। ਸੋ ਹੁਣ ਇੱਕ ਕੌੜਾ ਸੱਚ ਤੁਹਾਡੇ ਸਾਹਮਣੇ ਆ। ਕੌੜਾ ਸੱਚ ਇਹ ਆ ਕਿ ਸੀ ਐਮ ਮਾਨ ਸਾਹਿਬ ਦੀ ਪਾਲਿਸੀ 'ਤੇ ਨਹੀਂ ਕੋਈ ਚੱਲ ਰਿਹਾ। ਪਤਾ ਨਹੀਂ ਇਹ ਕਿੱਥੋਂ ਕੁ ਤੱਕ ਸਹੀ ਆ ਜਾਂ ਗਲਤ ਆ, ਪਰ ਗੱਲ ਇਹ ਆ ਕਿ ਜਿੰਨੇ ਵੀ ਕ ਕੁਛ ਵਿਧਾਇਕਾਂ ਦੀਆਂ ਉਦਾਹਰਨਾਂ ਵੀ ਦਿੱਤੀਆਂ ਜਾ ਸਕਦੀਆਂ। ਕੁਛ ਵਿਧਾਇਕ ਆ ਜਿਹੜੇ ਗਏ, ਜਿਨ੍ਹਾਂ ਨੇ ਜਾ ਕੇ ਸੀ ਐਮ ਮਾਨ ਕੋਲੇ ਇਹ ਗੱਲ ਨਹੀਂ ਕੀਤੀ ਕਿ ਸਾਨੂੰ ਪੰਜਾਬ ਦੀ ਡਿਵੈਲਪਮੈਂਟ ਚਾਹੀਦੀ ਆ, ਪੰਜਾਬ ਦੇ ਵਿੱਚੋਂ ਬੇਰੁਜ਼ਗਾਰੀ ਨੂੰ ਖਤਮ ਕਰਨਾ ਜਾਂ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨਾ, ਭ੍ਰਿਸ਼ਟਾਚਾਰ ਨੂੰ ਖਤਮ ਕਰਨਾ। ਦੇਖੋ, ਇਹ ਚੀਜ਼ਾਂ ਮੈਨੂੰ ਕਿੱਥੋਂ ਪਤਾ ਲੱਗਾ? ਭਰੋਸੇਯੋਗ ਸੂਤਰਾਂ ਤੋਂ, ਜਿਹੜੇ ਆਮ ਘਰਾਂ ਦੇ ਲੋਕ ਉਹਨਾਂ ਵਿਧਾਇਕਾਂ ਦੇ ਨਾਲ ਸੀ ਐਮ ਮਾਨ ਸਾਹਿਬ ਨੂੰ ਮਿਲਣ ਵਾਸਤੇ ਗਏ ਸੀ। ਇਹ ਉਹਨਾਂ ਲੋਕਾਂ ਦੀ ਜ਼ਬਾਨੀ ਦੱਸਣ ਦੀ ਗੱਲ ਆ ਕਿ ਭੈਣ ਜੀ ਤੁਸੀਂ ਕਿਹੜੀ ਦੁਨੀਆ ਦੇ ਵਿੱਚ ਰਹਿੰਦੇ ਹੋ, ਹਕੀਕਤ ਤਾਂ ਕੁਛ ਹੋਰ ਹੀ ਆ। ਸੋ ਉੱਥੇ ਜਾ ਕੇ ਉਹਨਾਂ ਵਿਧਾਇਕਾਂ ਦੀ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਮੇਨ ਮੰਗ ਸਾਡੀ ਨਸ਼ੇ ਦੀ ਸੀਗੀ, ਸੈਕਿੰਡ ਨੰਬਰ 'ਤੇ ਬੇਰੁਜ਼ਗਾਰੀ, ਭ੍ਰਿਸ਼ਟਾਚਾਰ, ਕਰਪਸ਼ਨ ਨੂੰ ਖਤਮ ਕਰਨ ਦੀ ਸੀ। ਪਰ ਉਹਨਾਂ ਵਿਧਾਇਕਾਂ ਨੇ ਜਾ ਕੇ ਇਹ ਮੰਗਾਂ ਕਦੇ ਵੀ ਸੀ ਐਮ ਅੱਗੇ ਨਹੀਂ ਰੱਖੀਆਂ। ਉਹਨਾਂ ਲੋਕਾਂ ਨੇ ਹਮੇਸ਼ਾ ਜਾ ਕੇ ਇਹ ਮੰਗਾਂ ਰੱਖੀਆਂ ਕਿ ਸਾਨੂੰ ਪਾਵਰਾਂ ਦਿੱਤੀਆਂ ਜਾਣ, ਫਲਾਨੇ ਥਾਂ ਰੇਤਾ ਦਾ ਖੱਡਾ ਚਲਾ ਦਿੱਤਾ ਜਾਵੇ, ਦਰਿਆ 'ਤੇ ਇੰਨੀ ਰੇਤਾ ਪਈ ਆ, ਉਹ ਐਂ ਕਰ ਦਿਉ। ਮਤਲਬ ਕਿ ਕਹਿਣ ਦਾ ਭਾਵ ਇਹ ਆ ਕਿ ਹਾਂ, ਰੇਤਾ ਜ਼ਰੂਰ ਚੱਕੀ ਜਾਣੀ ਚਾਹੀਦੀ ਆ, ਮੈਂ ਇਸ ਗੱਲ ਨਾਲ ਸਹਿਮਤ ਹਾਂ, ਕਿਉਂਕਿ ਸੈਂਕੜੇ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਰੇਤਾ ਨੇ ਦੱਬੀਆਂ ਹੋਈਆਂ। ਜਦੋਂ ਹੜ੍ਹ ਆਏ ਆ, ਬਹੁਤ ਸਾਰੀ ਉੱਥੇ ਰੇਤਾ ਚੜ੍ਹ ਗਈ, ਕਿਉਂਕਿ ਮਖੂ ਤੋਂ ਲੈ ਕੇ ਫਿਰੋਜ਼ਪੁਰ ਤੱਕ ਜਦੋਂ ਹੜ੍ਹ ਆਏ ਸੀ, ਮੈਂ ਆਪ ਗਈ ਹਾਂ ਉਹਨਾਂ ਏਰੀਆ 'ਚ, ਹੈ ਨਾ। ਸੋ ਰੇਤਾ ਜ਼ਰੂਰ ਚੱਕੀ ਜਾਣੀ ਚਾਹੀਦੀ ਆ, ਪਰ ਰੇਤਾ ਕੰਟਰੈਕਟ ਬੇਸ 'ਤੇ ਨਹੀਂ।
ਜਿਵੇਂ ਇਹ ਵਿਧਾਇਕ ਕਹਿੰਦੇ ਆ ਕਿ ਸਾਨੂੰ ਇੰਨਾ ਇੰਨਾ ਮਹੀਨਾ ਦੇਈ ਚੱਲੋ, ਰੇਤਾ ਚੱਕੀ ਚੱਲੋ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਦੇਖੋ, ਬੇਸ਼ੱਕ ਇਹ ਗੱਲ ਵੀ ਅੱਖੋਂ ਪਰੋਖੇ ਨਹੀਂ ਅਸੀਂ ਕਰ ਸਕਦੇ, ਜੇ ਵਿਧਾਇਕ ਨਹੀਂ ਦੱਸਦੇ ਤਾਂ ਆਮ ਲੋਕ ਤਾਂ ਸੋਸ਼ਲ ਮੀਡੀਆ 'ਤੇ ਦੁਹਾਈ ਪਿੱਟ ਰਹੇ ਆ, ਉੱਥੇ ਤਾਂ ਸੀ ਐਮ ਮਾਨ ਸਾਹਿਬ ਨੂੰ ਪਤਾ ਲੱਗਣਾ ਚਾਹੀਦਾ ਕਿ ਹਾਂ ਬਈ ਨਸ਼ੇ ਦੇ ਨਾਲ ਆਹ ਕੁਛ ਹੋ ਰਿਹਾ। ਕਿਉਂਕਿ ਦੇਖੋ, ਇੱਕ ਪਰਜਾ ਦਾ ਜਿਹੜਾ ਰਾਜਾ ਹੁੰਦਾ ਨਾ, ਉਹਨੂੰ ਪਤਾ ਹੋਣਾ ਚਾਹੀਦਾ ਮੇਰੀ ਪਰਜਾ 'ਚ ਕੀ ਹੋ ਰਿਹਾ। ਅਸੀਂ ਰਾਜ ਤਾਂ ਮੰਗਦੇ ਹਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਾਲਾ, ਪਰ ਗੱਲ ਸਾਡੇ 'ਚ ਇੱਕ ਵੀ ਮਹਾਰਾਜਾ ਰਣਜੀਤ ਸਿੰਘ ਵਾਲੀ ਨਹੀਂ ਹੈਗੀ। ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਕਿਸੇ ਨੂੰ ਫਾਂਸੀ ਨਹੀਂ ਸੀ ਹੋਈ, ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਚੋਰੀ ਨਹੀਂ ਸੀ ਹੋਈ, ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਧੀਆਂ ਨੂੰ ਇਹ ਡਰ ਨਹੀਂ ਸੀ ਹੁੰਦਾ ਵੀ ਗਲੀ ਦੇ ਉਸ ਮੋੜ 'ਤੇ ਕੌਣ ਖੜ੍ਹਾ ਹੋਊਗਾ, ਸਾਨੂੰ ਨੋਚ ਨੋਚ ਕੇ ਨਾ ਖਾ ਜੇ। ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਜੇ ਮਾੜਾ ਸਮਾਂ ਆਇਆ, ਕਾਲ ਪਿਆ, ਤਾਂ ਮਹਾਰਾਜਾ ਰਣਜੀਤ ਸਿੰਘ ਨਾ ਦਾਣਿਆਂ ਦੀ ਬੋਰੀ ਆਪ ਉਸ ਬੁੱਢੇ ਬਾਬੇ ਦੇ ਘਰੇ ਛੱਡ ਕੇ ਆਇਆ ਸੀ। ਇਹ ਸੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਜੇ ਆਪਾਂ ਗੱਲ ਕਰਦੇ ਹਾਂ ਨਾ, ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਮੈਨੂੰ ਨਹੀਂ ਲੱਗਦਾ ਕੋਈ ਕਰ ਸਕੂਗਾ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਰਨ ਲਈ ਮਹਾਰਾਜਾ ਰਣਜੀਤ ਸਿੰਘ ਦੀਆਂ ਜਿਹੜੀਆਂ ਸਿੱਖਿਆਵਾਂ 'ਤੇ ਚੱਲਣ ਦੀ ਲੋੜ ਆ, ਜਿਹੜੀ ਕਿ ਸਾਡੇ ਅੱਜ ਦੀ ਸਿਆਸਤ ਨਹੀਂ ਚੱਲ ਰਹੀ। ਅਸੀਂ ਬੜਾ ਸਟੇਜਾਂ ਦੇ ਉੱਤੋਂ ਅਨਾਊਂਸ ਕਰਦੇ ਹਾਂ, ਹਾਂਜੀ ਅਸੀਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਚਾਹੁੰਦੇ ਹਾਂ, ਅਸੀਂ ਉਹ ਜਾਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਲਿਆਵਾਂਗੇ, ਅਸੀਂ ਸ਼ਹੀਦ ਭਗਤ ਸਿੰਘ ਦੀ ਸੋਚ 'ਤੇ ਪਹਿਰਾ ਦੇਵਾਂਗੇ। ਪੱਗਾਂ ਬੰਨ੍ਹਣ ਨਾਲ ਸੋਚਾਂ 'ਤੇ ਪਹਿਰੇ ਨਹੀਂ ਦਿੱਤੇ ਜਾਂਦੇ, ਸੋਚਾਂ 'ਤੇ ਪਹਿਰੇ ਦੇਣ ਲਈ ਸੋਚ ਨੂੰ ਅਪਣਾਉਣਾ ਪੈਂਦਾ। ਸੋ ਇਹ 'ਤੇ ਮੈਂ ਸੀ ਐਮ ਮਾਨ ਸਾਹਿਬ ਤੁਹਾਨੂੰ ਇੱਕ ਗੱਲ ਕਹਿਣੀ ਚਾਹੂੰਗੀ ਕਿ ਜੇਕਰ ਤੁਹਾਡੇ ਵਿਧਾਇਕ, ਬੜਾ ਦੁੱਖ ਹੋਇਆ ਕਿ ਤੁਹਾਡੇ ਵਿਧਾਇਕਾਂ ਦੀਆਂ ਮੰਗਾਂ ਜਿਹੜੀਆਂ ਉਹ ਨਿੱਜੀ ਸਵਾਰਥ ਲਈ ਰਹੀਆਂ ਨੇ, ਸਾਰਿਆਂ ਦੀਆਂ ਨਹੀਂ, ਕੁਛ ਕੁ ਦੀਆਂ। ਜੇ ਲੋੜ ਪਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਨਤਕ ਵੀ ਉਹਨਾਂ ਚੀਜ਼ਾਂ ਨੂੰ ਕਰ ਸਕਦੇ ਹਾਂ, ਕੋਈ ਇਹਦੇ ਵਿੱਚ ਦੋ ਰਾਇਆਂ ਨਹੀਂ ਹੈਗੀਆਂ, ਪਰ ਹਜੇ ਨਹੀਂ, ਕਿਉਂਕਿ ਹਜੇ ਅਸੀਂ ਉਸ ਕੜੀ ਤੱਕ ਜਾਣਾ ਚਾਹੁੰਦੇ ਹਾਂ ਵੀ ਆਖਰਕਾਰ ਸਾਡੇ ਪੰਜਾਬ ਨੂੰ ਘੁਣ ਲੱਗੀ ਕਿਹੜੀ ਹੈ, ਜਿਹਨੇ ਇਸ ਹਰੇ ਭਰੇ ਦਰਖਤ ਨੂੰ ਖਾਣਾ ਸ਼ੁਰੂ ਕਰਤਾ ਮੁੱਢ ਤੋਂ ਲੈ ਕੇ, ਉਹ ਘੁਣ ਕਿਹੜੀ ਹੈ। ਸੋ ਅਸੀਂ ਗੱਲ ਇਹੀ ਕਰਦੇ ਹਾਂ ਵੀ ਜੇ ਇਹ ਲੋਕ ਤੁਹਾਡੇ ਵਿਧਾਇਕ ਨਹੀਂ ਕੁਛ ਕਰ ਸਕਦੇ ਤਾਂ ਮਾਨ ਸਾਹਿਬ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਜਿਹੜੀਆਂ ਮਾਵਾਂ ਦੇ ਕੀਰਨੇ ਆ ਵੈਣ, ਇੱਕ ਮਾਂ ਦੇ ਦੋ ਪੁੱਤ ਇੱਕੇ ਦਿਨ ਨਸ਼ੇ ਦੀ ਭੇਟ ਚੜ੍ਹ ਜਾਂਦੇ ਆ, ਇੱਕ ਪਿੰਡ ਦੇ ਵਿੱਚ ਸੱਤ ਨੌਜਵਾਨ ਆ ਜਿਹੜੇ ਇੱਕ ਹਫ਼ਤੇ 'ਚ ਨਸ਼ੇ ਕਾਰਨ ਚੜ੍ਹਾਈ ਕਰ ਜਾਂਦੇ ਆ। ਸੋ ਦੇਖੋ, ਬਹੁਤ ਸਾਰੇ ਵੀਰਾਂ ਦੇ ਸਵਾਲ ਹੁਣ ਇਹ ਵੀ ਹੋਣਗੇ ਕਿ ਨਸ਼ਾ ਕੋਈ ਕਿਸੇ ਦੇ ਮੂੰਹ 'ਚ ਢਾਹ ਕੇ ਨਹੀਂ ਪਾਉਂਦਾ। ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ, ਨਸ਼ਾ ਕੋਈ ਕਿਸੇ ਦੇ ਮੂੰਹ 'ਚ ਢਾਹ ਕੇ ਨਹੀਂ ਪਾਉਂਦਾ, ਪਰ ਦੂਜਾ ਪੱਖ ਜੇਕਰ ਦੇਖੀਏ, ਅਸੀਂ ਰੋਜ਼ਮਾਰਾ ਜ਼ਿੰਦਗੀ 'ਚ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਜੇਕਰ ਮਾਰਕੀਟ 'ਚ ਉਹ ਹੋਣਗੀਆਂ ਨਾ ਤਾਂ ਅਸੀਂ ਲੈ ਕੇ ਕਿੱਥੋਂ ਆਵਾਂਗੇ? ਜੇਕਰ ਅਸੀਂ ਲਿਆਵਾਂਗੇ ਨਾ ਤਾਂ ਅਸੀਂ ਚਾਹ ਕਿਵੇਂ ਪੀਵਾਂਗੇ? ਜੇ ਅਸੀਂ ਰੋਟੀ ਖਾਣੀ ਆ ਤਾਂ ਅਸੀਂ ਸਬਜ਼ੀ ਕਿਵੇਂ ਬਣਾਵਾਂਗੇ? ਜੇਕਰ ਮਾਰਕੀਟ 'ਚ ਸਬਜ਼ੀ ਨਾ ਆਊਗੀ, ਦਾਲਾਂ ਨਾ ਆਉਣਗੀਆਂ ਤਾਂ ਅਸੀਂ ਕਿੱਥੋਂ ਲੈ ਕੇ ਆਵਾਂਗੇ? ਸੋ ਕਹਿਣ ਦਾ ਭਾਵ ਆ, ਜਿਹੜੀ ਚੀਜ਼ ਦੀ ਚੋਰਾ ਬਜ਼ਾਰੀ ਹੋ ਰਹੀ ਆ, ਜਿਹੜੀ ਚੀਜ਼ ਬਾਜ਼ਾਰ ਦੇ ਵਿੱਚ ਲਿਲਾਮ ਹੋ ਰਹੀ ਆ, ਉਹ ਚੀਜ਼ ਨੂੰ ਤਾਂ ਕੋਈ ਨਾ ਕੋਈ ਤਾਂ ਆਣ ਕੇ ਖਰੀਦੂਗਾ, ਹੈ ਨਾ। ਅਗਲੀ ਗੱਲ ਆ ਕਿ ਨਸ਼ੇ ਦੀ ਜੇਕਰ ਗੱਲ ਕਰੀਏ, ਨਸ਼ੇ ਦੇ ਨੌਜਵਾਨਾਂ ਦੇ ਲੱਗਣ ਦੇ ਵੱਖ-ਵੱਖ ਪਹਿਲੂ ਨੇ, ਜਿਹਦੇ ਵਿੱਚ ਅਸੀਂ ਗੱਲ ਕਰੀਏ, ਸਭ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਅਸੀਂ ਆਪਣੇ ਬੱਚੇ ਆ ਜਿਹੜੇ ਉਹ ਯੂਨੀਵਰਸਿਟੀਆਂ 'ਚ ਪੜ੍ਹਨ ਲਈ ਭੇਜਤੇ, ਕੋਰਸ ਕਰਨ ਲਈ ਬਾਹਰ ਭੇਜਤੇ, ਪਰ ਕਦੇ ਵੀ ਮਾਪਿਆਂ ਕੋਲ ਇੰਨਾ ਟਾਈਮ ਨਹੀਂ ਹੋਇਆ ਕਿ ਆਪਦੇ ਬੱਚਿਆਂ ਦੇ ਪਿੱਛੇ ਜਾ ਕੇ ਉਹ ਵੇਖ ਸਕਣ ਕਿ ਸਾਡੇ ਬੱਚੇ ਸਕੂਲ ਦੇ ਵਿੱਚ ਪੜ੍ਹ ਰਹੇ ਆ ਜਾਂ ਸਾਡੇ ਬੱਚੇ ਕਲੱਬਾਂ 'ਚ ਜਾ ਰਹੇ ਆ ਜਾਂ ਸਾਡੇ, ਜਿਹਦੇ ਨਤੀਜੇ ਤੁਸੀਂ ਸੋਸ਼ਲ ਮੀਡੀਆ 'ਤੇ ਸੁਭਾਵਿਕ ਹੀ ਵੇਖੇ ਹੋਣਗੇ। ਤੁਹਾਨੂੰ ਪਤਾ ਹੋਏਗਾ ਸੋਸ਼ਲ ਮੀਡੀਆ ਦੇ ਉੱਤੇ ਵੀ ਕਿਵੇਂ ਜੇ ਪਹਿਲਾਂ ਫਰੈਂਡ ਸਰਕਲ ਦੇ ਵਿੱਚ ਰਹਿ ਕੇ ਅੱਜ ਇੱਕ ਦੂਜਿਆਂ 'ਤੇ ਦੂਸ਼ਣਬਾਜ਼ੀਆਂ ਕਰਦੇ ਨਜ਼ਰ ਆ ਰਹੇ। ਇਹ ਸਿੱਟੇ ਉਹ ਨੇ ਕਿ ਮਾਪੇ ਕਦੇ ਵੀ ਬੱਚਿਆਂ ਦਾ ਪਿੱਛਾ ਨਹੀਂ ਕਰਦੇ ਅਤੇ ਅਸੀਂ ਬੜੇ ਪ੍ਰਾਊਡ ਨਾਲ ਇਹ ਗੱਲ ਕਹਿੰਦੇ ਕਿ ਹਾਂ, ਮੈਂ ਜਾਂ ਨਸ਼ਾ ਕਰਦੀ ਸੀ ਜਾਂ ਮੈਂ ਆਹ ਨਸ਼ਾ ਕਰਦਾ। ਨਹੀਂ ਭਰਾਵੋ, ਇਹ ਮੇਰੇ ਪੰਜਾਬ ਦੀ ਜਵਾਨੀ ਦਾ ਭਵਿੱਖ ਨਹੀਂ ਹੈਗਾ ਗਾ। ਦੂਸਰੇ ਪਾਸੇ ਗੱਲ ਕਰੀਏ ਕਿ ਅੱਜ ਜਿਹੜਾ ਨਸ਼ਾ, ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਕੂਲਾਂ ਤੱਕ ਮਾਰ ਕਰ ਗਿਆ। ਅੱਜ ਜਿਹੜਾ ਛੇਵੀਂ 'ਚ ਪੜ੍ਹਦੇ ਬੱਚੇ ਨੂੰ ਇਹ ਪਤਾ ਕਿ ਮੈਂ ਕੂਲਪ ਲਾਉਣੀ ਆ, ਅੱਜ ਉਹ ਕੂਲਪ 'ਤੇ ਆ ਅਤੇ ਕੱਲ੍ਹ ਨੂੰ ਜਦੋਂ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਗਿਆ ਨਾ, ਅਤੇ ਉਹ ਬੱਚੇ ਨੇ ਜਿਹੜਾ ਚਿੱਟੇ ਤੱਕ ਪਹੁੰਚਣਾ ਹੀ ਪਹੁੰਚਣਾ। ਸੋ ਲੋੜ ਹੈ ਇੱਥੇ ਸਭ ਤੋਂ ਵੱਡੀ ਮਾਪਿਆਂ ਨੂੰ ਆਪਣੇ ਬੱਚਿਆਂ ਦੇ ਪ੍ਰਤੀ ਸੁਚੇਤ ਹੋਣ ਦੀ, ਆਪਣੇ ਬੱਚਿਆਂ ਦੀ ਕੇਅਰ ਕਰਨ ਦੀ। ਜਿੱਥੇ ਮਾਪਿਆਂ ਨੂੰ ਲੋੜ ਆ, ਉੱਥੇ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਰਕਾਰ ਵੀ ਇੱਥੇ ਜਿਹੜੇ ਪੁੱਤ ਪੁਖਤਾ ਜਿਹੜੇ ਕਦਮ ਚੱਕੇ, ਜਿਹੜਾ ਨਸ਼ੇ ਨੂੰ ਠੱਲ੍ਹ ਪਾਈ ਜਾ ਸਕੇ। ਕਿਉਂਕਿ ਦੇਖੋ, ਜਿਹੜਾ ਬੰਦਾ ਵੀ ਨਸ਼ਾ ਵੇਚਦਾ ਜਾਂ ਕਰਦਾ ਜਾਂ ਕਿਸੇ ਦੇ ਧੀ ਪੁੱਤ ਨੂੰ ਨਸ਼ੇ 'ਤੇ ਲਾਉਂਦਾ, ਉਦੋਂ ਮਾੜਾ ਵੈਰ ਨਹੀਂ ਕੋਈ ਹੁੰਦਾ। ਦੇਖੋ, ਡਰੋ ਉਸ ਅਕਾਲ ਪੁਰਖ ਵਾਹਿਗੁਰੂ ਦੇ ਰੰਗਾਂ ਤੋਂ। ਮੈਂ ਤਾਂ ਇੱਕ ਗੱਲ ਕਹਿੰਦੀ ਹਾਂ, ਜੇ ਕੋਈ ਕਿਸੇ ਦਾ ਭੈਣ ਭਰਾ ਕੋਈ ਵੀ ਵੇਚਦਾ, ਕਦੇ ਵੀ ਉਹਦੀ ਸਪੋਰਟ ਨਾ ਕਰੋ, ਉਹਦੇ ਪਿੱਛੇ ਨਾ ਜਾਓ। ਜਿਹੜਾ ਬੰਦਾ ਕਰਦਾ ਤਨਦੇਹੀ ਤੇ ਭੁਗਤੂ। ਚੋਰ ਦੀ ਮਾਂ ਕਿੰਨੇ ਕੁ ਦਿਨ ਸੁੱਖ ਨਾ ਸੁੱਖੂਗੀ, ਇੱਕ ਦਿਨ ਤਾਂ ਉਹਨੇ ਝਟਕਾਇਆ ਹੀ ਜਾਣਾ, ਇੱਕ ਨਾ ਇੱਕ ਦਿਨ ਉਹਦੀ ਵਾਰੀ ਜ਼ਰੂਰ ਆਉਣੀ ਆ। ਉਸ ਵਾਰੀ ਦਾ ਇੰਤਜ਼ਾਰ ਕਰੋ ਅਤੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਅੱਗੇ ਇੱਕ ਹੀ ਅਰਦਾਸ ਕਰੋ, ਸੱਚੇ ਪਾਤਸ਼ਾਹ ਮੇਰਾ ਪੰਜਾਬ ਆ ਜਿਹੜਾ ਉਹ ਸੁੱਖੀ ਅਤੇ ਰੰਗੀ ਵਸਦਾ ਰਹੇ। ਅਤੇ ਮਾਨ ਸਾਹਿਬ, ਤੁਹਾਨੂੰ ਇਹ ਬੇਨਤੀ ਆ ਕਿ ਆਪਦੇ ਵਿਧਾਇਕਾਂ ਵੱਲ ਜ਼ਰੂਰ ਧਿਆਨ ਦਿਓ। ਧੰਨਵਾਦ ਜੀ।